ਕੀ ਇਹੀ ਹੈ ਸਾਡੇ ਪੰਜਾਬ ਦਾ ਅਮੀਰ ਵਿਰਸਾ? ਸਾਡੇ ਗੁਰੂਆਂ ਤੇ ਰਹਿਬਰਾਂ ਨੇ ਦਸਤਾਰ ਦੀ ਆਬਰੂ ਖਾਤਰ ਆਪਣੇ ਸੀਸ ਦੀ ਪਰਵਾਹ ਨਹੀਂ ਕੀਤੀ। ਇਸ ਦਸਤਾਰ ਦੀ ਖਾਤਰ ਅਣਗਿਣਤ ਸਿਰ ਦੇ ਕੇ ਮੁੱਲ ਤਾਰਿਆ। ਸਾਡੇ ਰਹਿਬਰਾਂ ਨੇ ਇਸ ਦਸਤਾਰ ਦੀ ਖਾਤਰ ਰਾਜ ਭਾਗ ਨੂੰ ਠੁਕਰਾ ਦਿੱਤਾ। ਗੁਰੂਆਂ ਦੀਆਂ ਕੁਰਬਾਨੀਆਂ ਦੀ ਨਿਸ਼ਾਨੀ ਇਹ ਦਸਤਾਰ ਨੂੰ ਸਿਰ ਦਾ ਤਾਜ ਸਮਝ ਕੇ ਸਿਰ ਤੇ ਸਜਾਈ ਰੱਖਿਆ। ਆ ਤੁਸੀਂ ਆਪਣੇ ਅੱਖੀਂ ਦੇਖੋ, ਜਿਨ੍ਹਾਂ ਨੂੰ ਰੱਤੀ ਜਿੰਨਾ ਵੀ ਧਰਮ ਦੇ ਸਤਿਕਾਰ ਸੰਬੰਧੀ ਸਮਝ ਨਹੀਂ, ਇਹ ਕਿਵੇਂ ਉਸੇ ਦਸਤਾਰ ਦੀ ਬੇਖੌਫ ਬੇਅਦਬੀ ਕਰ ਰਹੇ ਹਨ। ਪੰਜਾਬੀਆਂ ਨੂੰ ਚਾਹੀਦਾ ਹੈ ਕਿ ਇਹਨਾਂ ਪਖੰਡੀਆਂ ਨੂੰ ਮੂੰਹ ਤੋੜ ਜਵਾਬ ਦਈਏ, ਜਿਹੜੇ ਸਾਡੇ ਪਵਿੱਤਰ ਤੇ ਅਮੀਰ ਵਿਰਸੇ ਦਾ ਅਪਮਾਨ ਕਰ ਰਹੇ ਹਨ। ਜਿਨ੍ਹਾਂ ਨੂੰ ਸਾਡੇ ਵਿਰਸੇ ਦਾ ਗਿਆਨ ਤੇ ਸਤਿਕਾਰ ਨਹੀਂ, ਉਹਨਾਂ ਦੇ ਹਵਾਲੇ ਪੰਜਾਬ ਦੀ ਬਾਗਡੋਰ ਕਰਨ ਦੀ ਬਜਾਏ ਇਹਨਾਂ ਦੁਸ਼ਟਾਂ ਨੂੰ ਦੁਰਕਾਰ ਦਈਏ ਤੇ ਚਾਰ ਫਰਵਰੀ ਨੂੰ ਵੋਟਾਂ ਪਾ ਕੇ ਇੱਕ ਉਸ ਨਵੀਂ ਸਵੇਰ ਨੂੰ ਜਨਮ ਦਈਏ, ਜਿਸ ਚੜ੍ਹਦੇ ਸੂਰਜ ਨੂੰ ਇਹਨਾਂ ਪਾਪੀ ਲੋਕਾਂ ਨੇ ਸਾਥੋਂ ਕੋਹਾਂ ਦੂਰ ਰੱਖਿਆ ਤੇ ਸਾਨੂੰ ਹਨੇਰੇ ਵਿੱਚ ਇਹਨਾਂ ਕੁੱਟਿਆ ਵੀ ਤੇ ਲੁੱਟਿਆ ਵੀ। ਆਓ ਦੁਬਾਰਾ ਉਸੇ ਗੁਰੂਆਂ ਤੇ ਸ਼ਹੀਦਾਂ ਵਾਲੇ ਪੰਜਾਬ ਦੀ ਸਿਰਜਣਾ ਕਰੀਏ।